ਜੋ ਬੋਲੇ ਸੋ ਪਾਵੇ ਮੁਕਤੀ ਫਤਿਹ پاک ਸਲੀਬ ਦੀ ਸਲੀਬ ਦੀ ਹਮੇਸ਼ਾ ਫਤਿਹ ਦੇ ਲਈ ਅੱਜ ਅਸੀਂ ਇਹ ਧਾਰੀਵਾਲ ਬਲਾਕ ਦੇ ਤਕਰੀਬਨ 100 ਪਿੰਡਾਂ ਦੇ ਵਿੱਚ ਯਾਤਰਾ ਜੋ ਕੱਢੀ ਹੈ ਕਿਉਂਕਿ ਇਹ ਦੁੱਖ ਭੋਗ ਦੇ ਦਿਨ ਚੱਲ ਰਹੇ ਨੇ ਔਰ ਪ੍ਰਭੂ ਯਿਸੂ ਮਸੀਹ ਨੇ ਇਸ ਪਾਕ ਸਲੀਬ ਦੇ ਉੱਤੇ ਆਪਣੀ ਜਾਨ ਨੂੰ ਸਮੂਹ ਮਾਨਵਜਾਤੀ ਲਈ ਕੁਰਬਾਨ ਕਰਕੇ ਸਾਨੂੰ ਮਨੁੱਖੀ ਨਜਾਤ ਬਖਸ਼ੀ ਹੈ ਔਰ ਅਸੀਂ ਸਾਰੀਆਂ ਕਲੀਸਿਯਾਂ ਮਨੇ ਇਕੱਠੀਆਂ ਹੋ ਕੇ ਪਿੰਡ-ਪਿੰਡ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਇਹ ਦੁੱਖ ਭੋਗ ਦੇ ਦੇਣਾ ਦਾ ਮੈਸੇਜ ਹੈ ਜੋ ਪਹੁੰਚਾਇਆ ਹੈ ਔਰ ਹਰ ਨਗਰ ਦੇ ਵਿੱਚ ਸਾਡੇ ਫਾਦਰ ਸਹਬਾਨ ਪਾਸਟਰ ਸਹਬਾਨ ਪਾਦਰੀ ਸਹਬਾਨ ਮੇਜਰ ਸਹਬਾਨ ਔਰ ਸਾਡੇ ਬੌਜੀ ਸਹਬਾਨ ਸਭ ਨੇ ਨੇ ਪ੍ਰਾਰਥਨਾ ਕਰਕੇ ਜਿਹੜੀਆਂ ਸਮੂਹ ਮਸੀਹ ਕਲੀਸਿਯਾਂ ਵਾਂ ਨੇ ਉਹਨਾਂ ਨੂੰ ਪਰਬੂ ਯਿਸੂ ਮਸੀਹ ਦੇ ਨਾਲ ਜੋੜਿਆ ਹੈ ਔਰ ਇਹ ਯਾਦ ਕਰਵਾਇਆ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਦੁੱਖ ਭੋਗ ਦਾ ਦਿਨ ਗੋਡ ਫਰਡੇ ਹੈ ਜੋ ਉਹ ਬਿਲਕੁਲ ਲੱਗ ਕੇ ਆ ਰਿਹਾ ਔਰ ਆਪਣੇ ਪਾਪਾਂ ਤੋਂ ਪਛਤਾਪ ਕਰੋ ਪਾਪਾਂ ਤੋਂ ਦੂਰ ਰਵੋ ਆਪਣੇ ਜੀਵਨ ਨੂੰ ਸ਼ੁੱਧ ਕਰੋ ਤੇ ਪ੍ਰਭੂ ਯਿਸੂ ਮਸੀਹ ਦੇ ਵੱਲ ਆਪਣਾ ਧਿਆਨ ਹੈ ਜੋ ਉਸ ਨੂੰ ਲਗਾਓ ਔਰ ਯਿਸੂ ਵਰਗੇ ਬਣੋ ਸਰ ਕਿਹੜੀ ਜਗ੍ਹਾ ਤੋਂ ਜਿਹੜੀ ਯਾਤਰਾ ਸਟਾਰਟ ਕੀਤੀ ਗਈ ਤਾਂ ਕਿਹੜੇ ਕਿਹੜੇ ਜਿਹੜੇ ਪਿੰਡਾਂ ਜਗ੍ਹਾ ਯਾਤਰਾ ਨੂੰ ਕੱਢਿਆ ਗਿਆ ਇਹ ਸੰਤਰੀ ਜਾਂ ਕੈਥੋਲਿਕ ਚਰਚ ਤਰੀਜਾ ਨਗਰ ਜਿੱਥੋਂ ਦੇ ਸਾਡੇ ਇਨਚਾਰਜ ਫਾਦਰ ਜੋਸ ਪ੍ਰਾਇਟੀ ਡਾਇਸਿਸ ਆਫ ਜਲੰਧਰ ਨੇ ਔਰ ਉਹਨਾਂ ਦੀ ਇਕਵਾਈ ਦੇ ਵਿੱਚ ਸਾਡੇ ਮੈਜਰ ਸਾਹਿਬ ਵੀ ਆਏ ਸਾਲਵੇਸ਼ਨ ਆਰਮੀ ਤੋਂ ਸੀਐਨਆਈ ਤੋਂ ਪਾਦਰੀ ਸਹਬਾਨ ਆਏ ਮੈਥੋਡਿਸਟ ਚਰਚ ਤੋਂ ਪਾਦਰੀ ਸਹਬਾਨ ਆਏ ਪੈਂਥੀਕਾਸਟਲ ਚਰਚ ਪੰਜਾਬ ਦੇ ਸਾਡੇ ਪਾਸਟਰ ਸੇਧ ਦੀ ਇਕਵਾਈ ਦੇ ਵਿੱਚ ਬਹੁਤ ਸਾਰੇ ਪਾਸਟਰ ਸਹਬਾਨ ਆਏ ਬਹੁਤ ساری ਕਲੀਸੀਆ ਸਾਡੇ ਬਾਉ ਜੀ ਸਹਬਾਨ ਸਿਸਟਰ ਸਹਬਾਨ ਔਰ ਅਸੀਂ ਤਕਰੀਬਨ ਹੀ ਜਿਵੇਂ ਦੱਸਿਆ ਫਾਦਰ ਜੀ ਨੇ ਕਿ ਸਵੇਰੇ 8 ਵਜੇ ਤੋਂ ਲੈ ਕੇ ਅਸੀਂ ਪਹਿਲਾਂ ਸਾਡੇ ਨਜ਼ਦੀਕ ਪਿੰਡ ਸੋਲਾ ਰਤਵਾਲ ਤਲਵੰਡੀ ਮੁਸਤਾਬਾਦ ਇਸ ਖੁੰਡਾ ਇਸ ਤਰੀਕੇ ਦੇ ਨਾਲ ਅਸੀਂ ਤਕਰੀਬਨ 100 ਪਿੰਡ ਤੋਂ ਵੱਧ ਇਸ ਵੇਲੇ ਤੱਕ ਪਿੰਡ ਕਢ ਲਿਆ ਔਰ ਇਸ ਵੇਲੇ ਅਸੀਂ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਹਾਂ ਗਰਦਾਸ ਰੰਗਲ ਦੇ ਵਿੱਚ ਆਰੰਭ ਜਿਹੜਾ ਕਿੱਥੇ ਕੀਤਾ ਜਾਏਗਾ ਯਾਤਰਾ ਇਹ ਖਤਮ ਜਿਹੜੀ ਆ ਕੈਥਲਿਕ ਚਰਚ ਦੇ ਵਿੱਚ ਪ੍ਰਭੂ ਦਾ ਸ਼ੁਕਰਾਨਾ ਕਰਕੇ ਕਿਉਂਕਿ ਉਹਨਾਂ ਨੇ ਬਹੁਤ ਵੱਡਾ ਸਾਨੂੰ ਬਲ ਬਖਸ਼ਿਆ ਕਲੀਸ਼ੀਆ ਨੇ ਬਹੁਤ ਸਾਰਾ ਸਾਡੇ ਜਿਹੜੇ ਵਿਸ਼ਵਾਸੀ ਨੇ ਉਹਨਾਂ ਨੇ ਰੋਜਾ ਵੀ ਰੱਖਿਆ ਸੀ ਔਰ ਇਹ ਸਾਰਾ ਹੀ ਪ੍ਰਭੂ ਦਾ ਹਥੇ ਸ਼ੁਕਰਾਨਾ ਕਰਕੇ ਗਿਰਜਾ ਘਰ ਦੇ ਵਿੱਚ ਇੱਕ ਜਿਹੜੀ ਆ ਯਾਤਰਾ ਨੂੰ ਖਤਮ ਕਰਤਾ ਜਾਵੇਗਾ ਅਖੀਰ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਮਸੀਹ ਭਾਈ ਜੀ ਸਾਹਿਬਾ ਸਮੂਹ ਸੀਗਾ ਜੀ ਸਾਡਾ ਸਮੂਹ ਮਨੁੱਖੀ ਜਾਤੀ ਨੂੰ ਇਹ ਮੈਸੇਜ ਆ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜਦੋਂ ਲੋਕ ਬਹੁਤ ਪਾਪ ਦੇ ਵਿੱਚ ਡਿੱਗੇ ਸੀ ਉਦੋਂ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਤੇ ਆਏ ਤੋ ਉਹਨਾਂ ਨੇ ਮਾਨਵਜਾਤੀ ਲਈ ਆਪਣੀ ਜਾਨ ਕੁਰਬਾਨ ਕੀਤੀ ਅੱਜ ਵੀ ਦੁਨੀਆ ਤੇ ਪਾਪ ਦਾ ਕੋਈ ਅੰਤ ਨਹੀਂਗਾ ਤੇ ਸਾਨੂੰ ਜਿਸ ਮਕਸਦ ਲਈ ਪ੍ਰਭੂ ਯਿਸੂ ਮਸੀਹ ਨੇ ਇਨਸਾਨ ਬਣਾਇਆ ਪਾਪ ਤੋਂ ਛੱਡ ਕੇ ਪਾਪ ਰਹਿਤ ਹੋ ਕੇ ਸਾਨੂੰ ਇੱਕ ਦੂਜੇ ਨੂੰ ਪਿਆਰ ਕਰਕੇ ਇਨਸਾਨੀਅਤ ਦੇ ਨਾਲ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਇੱਕ ਦੂਜੇ ਦਾ ਸਤਿਕਾਰ ਕਰਦੇ ਹੋਏ ਇੱਕ ਦੂਜੇ ਨੂੰ ਮਾਫ ਕਰਕੇ ਸਾਨੂੰ ਆਪਣਾ ਜੀਵਨ ਪ੍ਰਭੂ ਵਾਂਗ ਬਿਤਾਉਣਾ ਚਾਹੀਦਾ ਹੈ ਅੱਜ ਰੋਜ ਜਾਂਦਾ ਇਸ ਪਵਿੱਤਰ ਸਮਾਧ ਦੇ ਵਿੱਚ ਤਾਰੀਵਾਲ ਬਲਾਕੇ ਦੇ ਸਾਰੇ ਕਲੀਸੀਆਵਾ ਮਿਲ ਕੇ ਇੱਕ ਦੁੱਖ ਭੋਗਦੇ ਮੌਕੇ ਦੇ ਉੱਤੇ ਪ੍ਰਮੇਸ ਮਸੀਹਾ ਉਸ ਪਵਿੱਤਰ ਸਲੀਬ ਨੂੰ ਯਾਦ ਰੱਖਦੇ ਹੋਏ ਸਲੀਬੀ ਯਾਤਰਾ ਕਰ ਰਹੇ ਹਾਂ ਅੱਜ ਸਵੇਰੇ 8:00 ਵਜੇ ਸੰਧਨੀ ਤੇਰੇਜਾ ਕੈਥਾਲਿਕ ਚਰਚ ਤੇਰੇਜਾ ਨਗਰ ਤੋਂ ਸੋਲਟ ਸ਼ੁਰੂ ਹੋ ਕੇ ਸਾਡੇ ਇਸ ਬਲੌਕ ਕਰੇ ਵਕ ਵਕ ਪਿੰਡਾਂ ਦੇ ਵਿੱਚ ਹੁੰਦੇ ਹੋਏ ਅੱਜ ਅਸੀਂ ਪਿੰਡ ਗੁਰਦਾਸ ਨੰਗਲ ਦੇ ਵਿੱਚ ਪਹੁੰਚ ਗਏ ਹਾਂ ਅਸੀਂ ਵਕ ਵਕ ਪਿੰਡਾਂ ਦੇ ਵਿੱਚ ਜਾ ਕੇ ਉਧਰ ਦੇ ਲੋਕਾਂ ਦੇ ਲਈ ਖਲੀਸਿਆ ਦੇ ਲਈ ਸਾਡੇ ਪੰਜਾਬ ਪ੍ਰਦੇਸ਼ ਦੇ ਲਈ ਅਰਦਾਸ ਕੀਤਾ ਹੈ ਕਿ ਜੋ ਖੁਦਾ ਨੇ ਸਲੀਬ ਤੇ ਮਰ ਕੇ ਸਾਡੇ ਲਈ ਇੱਕ ਪਿਆਰ ਦਾ ਪੈਗਾਮ ਦਿੱਤਾ ਹੈ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ ਉਹ ਸੰਦੇਸ਼ ਅਸੀਂ ਵਕ ਵਕ ਪਿੰਡਾਂ ਦੇ ਵੀ ਜਾ ਕੇ ਲੋਗਾਂ ਨੂੰ ਦਿੱਤਾ ਹੈ ਤਾਂ ਕਿ ਅਸੀਂ ਸਾਰੇ ਸਬਤ ਕਰਿਆ ਤੋਂ ਦੂਰ ਰਹਿ ਕੇ ਹਰ ਇੱਕ ਨੂੰ ਪਿਆਰ ਕਰ ਸਕੇ ਕਿਉਂਕਿ ਅਸੀਂ ਸਾਰੇ ਉਸ ਪਰਮੇਸ਼ਵਰ ਦੇ ਬੱਚੇ ਆ ਭਾਵੇਂ ਅਸੀਂ ਵਕ ਵਕ ਧਰਮ ਦੇ ਨਾਲ ਸੰਬੰਧ ਰੱਖਦੇ ਆ ਜਾਂ ਵਕ ਵਕ ਮਿਸਲਾਂ ਦੇ ਨਾਲ ਸੰਬੰਧ ਰੱਖਦੇ ਆ ਪਰ ਸਾਡਾ ਇੱਕੋ ਵਿਸ਼ਵਾਸ ਹੈ ਇਹ ਕੋ ਬਪਤੀਸਮਾ ਹੈ ਅਸੀਂ ਸਾਰੇ ਉਸ ਖੁਰਾਨੇ ਬੱਚੇ ਆ ਅਤੇ ਉਸ ਪ੍ਰਭੂ ਨੇ ਸਾਨੂੰ ਪਵਿੱਤਰ ਸਲੀਬ ਦਾ ਪੈਰ ਵੀ ਕਰਨ ਦੇ ਲਈ ਸਾਨੂੰ ਆਗਿਆ ਦਿੱਤਾ ਹੈ ਤੇ ਅਸੀਂ ਅਜ ਹਰੇਕ ਨੂੰ ਇਹ ਆਦੇਸ਼ ਦਿੰਦੇ ਆ ਕਿ ਆਓ ਅਸੀਂ ਪਵਿੱਤਰ ਸਲੀਬ ਦਾ ਜੋ ਸਿੱਖਿਆ ਸਾਨੂੰ ਮਿਲਿਆ ਹੈ ਉਹਦੇ ਅਨੁਸਾਰ ਜੀਵਨ ਗੁਜ਼ਾਰੀਏ ਇਸੇ ਤਰ੍ਹਾਂ ਅਸੀਂ ਇੱਕ ਦਿਨ ਖੁਦਾ ਦੇ ਘਰ ਦੇ ਵਿੱਚ ਸੁਰਗਰਾਜ ਵਿੱਚ ਦਾਖਲ ਹੋ ਸਕੇ ਸਲੀਬੀ ਯਾਤਰਾ ਜਿਹੜੀ ਹੈ ਇੱਕ ਬਹੁਤ ਹੀ ਸਾਡੇ ਲਈ ਖੁਸ਼ੀ ਦੀ ਵੀ ਯਾਤਰਾ ਹੈ ਤੇ ਦੁੱਖਾਂ ਦੀ ਵੀ ਯਾਤਰਾ ਹੈ ਖੁਸ਼ੀ ਇਸ ਗੱਲ ਦੀ ਹੈ ਕਿ ਪ੍ਰਭੂ ਯਿਸੂ ਮਸੀਹ ਹੁਣ ਸਲੀਬ ਦੇ ਉੱਤੇ ਨਹੀਂ ਹਨ ਉਹ ਜੀਉਂਦਾ ਹਨ ਦੇ ਦੋਖ ਇਸ ਕਲ ਦਾ ਹੈ ਕਿ ਪ੍ਰਭੂ ਯਿਸੂ ਮਸੀਹ ਸਾਡੇ ਪਾਪਾਂ ਲਈ ਮਾਰਿਆ ਗਿਆ। ਪ੍ਰਭੂ ਯਿਸੂ ਦਾ ਕੋਈ ਕਸੂਰ ਨਹੀਂ ਸੀ। ਅਸੀਂ ਗੁਨਾਵਾਾਂ ਵਿੱਚ ਫਸੇ ਸੀ। ਗੁਨਾਵਾਾਂ ਦੀ ਦਲਦਲ ਵਿੱਚ ਫਸੇ ਸੀ। ਉਸ ਦੇ ਬਦਲੇ ਉਸ ਨੂੰ ਸਲੀਬ ਤੇ ਚੜਾਇਆ ਗਿਆ। ਔਰ ਇਹ ਸਲੀਬੀ ਯਾਤਰਾ ਜਿਹੜੀ ਹੈ ਹਰ ਇੱਕ ਨੂੰ ਇਹ ਸਿਨਾਹ ਦੇ ਰਹੀ ਹੈ ਕਿ ਅਸੀਂ ਆਪਣੇ ਜਿਹੜੀ ਬੁਰੀਾਈ ਹੈ ਉਹਨੂੰ ਛੱਡਿਏ ਤੇ ਆਪਣੇ ਬੁਰੇ ਕੰਮਾਂ ਨੂੰ ਛੱਡ ਕੇ ਨੇਕ ਕੰਮਾਂ ਵੱਲ ਆਈਏ। ਅਸੀਂ ਕਿਸੇ ਵੀ ਹਰ ਇੱਕ ਅਜੀਜ਼ ਤੇ ਹਰ ਇੱਕ ਗਰੀਬ ਨੂੰ ਕਹਿਣਾ ਚਾਹੁੰਦੇ ਆ ਕਿ ਪਰਮੇਸ਼ਵਰ ਤੁਹਾਨੂੰ ਪਿਆਰ ਕਰਦਾ ਹੈ ਪਰਮੇਸ਼ਵਰ ਵਰਗਾ ਪਿਆਰ ਕਰਨ ਵਾਲਾ ਕੋਈ ਵੀ ਨਹੀਂ ਹੋ ਸਕਦਾ ਕਿਉਂਕਿ ਯਿਸੂ ਮਸੀਹ ਦੇ ਬਾਰੇ ਤੁਸੀਂ ਜਾਣਦੇ ਹਾਂ ਕਿ ਉਸ ਦੇ ਨਾਂ ਦੇ ਵਗਰ ਮਸੀਹ ਲੱਗਦਾ ਹੈ ਤੁਸੀਂ ਸੁਣਿਆ ਹੋਵੇਗਾ ਕਿ ਗਰੀਬਾਂ ਦਾ ਮਸੀਹ ਪਰ ਯਿਸੂ ਮਸੀਹ ਨੂੰ ਮਕਾਵਾਗਾ ਕਿ ਇਹ ਦੁਨੀਆ ਦਾ ਮਸੀਹ ਹੈ ਕੁੱਲ ਸੰਸਾਰ ਦਾ ਮਸੀਹ ਹੈ ਉਸੇ ਹੀ ਸੰਸਾਰ ਦੇ ਮਸੀਹ ਦੇ ਪਿਆਰ ਨੂੰ ਅਸੀਂ ਸਭ ਨਗਰਾਂ ਵਿੱਚ ਜਾ ਜਾ ਕੇ ਹਰ ਇੱਕ ਬਾਸ਼ਿੰਦੇ ਨੂੰ ਇਹ ਸਨਾਹ ਦੇ ਰਿਹਾ ਕਾਸ਼ ਕਿ ਇਹ ਸਲੀਬੀ ਯਾਤਰਾ ਪਰਮੇਸ਼ਵਰ ਦੇ ਨਾਮ ਦੇ ਵਿੱਚ ਸਕਸੈਸ ਹੋਵੇ ਅਤੇ ਹਰ ਇੱਕ ਨੂੰ ਸ਼ਾਂਤੀ ਪਿਆਰ ਮੁਹੱਬਤ ਤੇ ਮੇਲ ਮਲਾਪ ਦਾ ਸਨਾਹ ਦੇਵੇ ਥੈਂਕ ਯੂ ਮੇਰੀ ਮਦਦਕਰ ਆਮੀਨ ਇਹ ਸਾਡੇ ਬਾਪਰ ਅਸਮਾਨ ਤੇ ਹੈ ਤੇਰਾ ਨਾਮ پاک ਮੰਨਿਆ ਜਾਵੇ ਰਰਹਾ ਰਹਾ ਦੇ ਤੇਰੀ ਮਰਜੀ ਜਸਾ ਸਮਾਨ ਤੇ ਭਰੀ ਹੁੰਦੀ ਹੈ ਜਮੀਨ ਤੇ ਵੀ ਹੋਵੇ ਸਾਡੇ ਰੋਜ਼ ਰੋਟੀ ਆ ਸੰਦੇ ਸਾਡੇ ਕਸੂਰ ਸਾਨੂੰ ਮਾਫ ਕਰ ਜੇ ਸਾਸੀ ਆਪਣੇ ਕਸੂਰਵਰਣ ਮਾਫ ਕਰਦੇ ਆ ਸਾਨੂੰ ਅਜਮਾਇਸ ਵਿੱਚ ਨਾਫ ਸੁਭਰੇ ਤੋ ਬਚਾ ਅਮੀਨ ਸਲਾਮ ਹੈ ਮਰੀਮ ਫਜਲ ਨਾਲ ਫਰੀ ਹੋਈ ਕੁਦਾਮਦ ਤੇਰੇ ਨਾਲ ਹੈ ਦੁਆਰ ਤਾਂ ਚੋਟਾਨੇ ਨਾਲੇ ਤਨੇ ਤੇਰੇ ਦੁੱਖ ਦਾ ਫਲ ਹੈ ਸੋ ਹਜ਼ਰਤ ਮਰੀਮ ਖੁਦਾ ਦੀ ਮਾਤ ਸਾ ਗੁਨਾ ਕਰਣੇ ਦੁਆਸਤ ਔਰ ਅਪੇ ਸਾਡੀ ਬਾਤ ਦੇ ਵੇਲੇ ਆਮੇ ਆਪੋ ਤੇ ਬੇਚੇ ਤੇ ਰੁਹਾ ਟਿਵੜੀ ਆਏ ਹੋਵੇ ਮੋਟੋ ਸਿਹਣਾ ਤੇ ਹਮੇਸ਼ਾ ਹੋਵੇਗੀ ਆਮੇ ਇਹ ਖੁਦਾ ਸਾਡੇ ਤੇ ਰਹਿਮ ਕਰ ਖੁਦਾ ਸਾਡੇ ਤੇ ਰਹਿਮ ਕਰ ਜੇ ਪਾਕ ਮਾ ਖੁਦਾ ਦੇ ਇਸ ਸਰੀਰ ਦੇ ਤੇ ਇਸ ਦੇ ਪਵਿੱਤਰ ਜਕਮਾਨੋ ਰੇਦਿਲ ਸ਼ਾਫ ਦੇ ਅਜੀ ਅਸੀ ਬੋ ਸਲੇਵਲ ਵੇਖਦੇ ਹਾਂ ਜਿਸ ਤੇ ਸਾਡੇ ਮੁਕਤੀ ਦਾ ਪ੍ਰਭ ਯਿਸੂ ਮਸੀਹ ਨੇ ਸਾਨੂੰ ਬਚਾਉਣ ਲਈ ਸਾਰੇ ਜੀਵਨ ਦੇਣ ਲਈ 2026 ਸਾਲ ਪਹਿਲਾ ਗਲਵਲੇ ਪਹਾੜ ਤੇ ਆਪਣੀ ਜਾਨ ਕੁਰਬਾਨ ਕਰ ਦਿੱਤਾ ਅਜ ਅਸੀਂ ਉਸ ਸਲੀਬ ਦਾ ਨਿਵਾਸ ਨਾ ਕਰਦੇ ਹਾਂ ਉਹਦੇ ਅਸੀਂ ਅੱਜ ਆਦਰ ਕਰਦੇ ਹਾਂ